ਖਬਰ ਫਰਾਂਸ ਤੋਂ ਆ ਰਹੀ ਹੈ, ਜਿੱਥੇ ਜਲੰਧਰ ਦਾ ਮੁੰਡਾ ਲਾਪਤਾ ਹੋ ਗਿਆ। ਦੱਸ ਦਈਏ ਕਿ ਇੰਗਲੈਂਡ ਡੋਂਕੀ ਲਾ ਕੇ ਜਾ ਰਿਹਾ ਸੀ ਔਰ ਰਸਤੇ ਦੇ ਵਿੱਚ ਜੋ ਪ੍ਰਵਾਸੀ ਹੈ ਉਹਨਾਂ ਦੇ ਨਾਲ ਭਰੀ ਜੋ ਕਿਸ਼ਤੀ ਹੈ ਉਹ ਡੁੱਬ ਜਾਂਦੀ ਹੈ, ਜਿਸ ਦੇ ਵਿੱਚ ਜਲੰਧਰ ਦਾ ਮੁੰਡਾ ਅਰਵਿੰਦਰ ਲਾਪਤਾ ਹੋ ਜਾਂਦਾ ਹੈ। ਹਾਲਾਂਕਿ ਕਿਸ਼ਤੀ ਦੇ ਵਿੱਚ ਬਾਕੀ ਜੋ ਲੋਕ ਸਵਾਰ ਸੀ ਉਹਨਾਂ ਨੂੰ ਬਚਾ ਲਿਆ ਗਿਆ ਹੈ, ਪਰ ਇਹ ਨੌਜਵਾਨ ਇਸ ਦੀ ਹਜੇ ਤੱਕ ਕੋਈ ਖਬਰ ਨਹੀਂ ਮਿਲ ਸਕੀ ਹੈ। ਇਸ ਨੂੰ ਲੱਭਣ ਦੀ ਕਾਫੀ ਕੋਸ਼ਿਸ਼ ਕੀਤੀ ਗਈ, ਪਰ ਹਜੇ ਤੱਕ ਇਸ ਦੀ ਕੋਈ ਵੀ ਜਾਣਕਾਰੀ ਨਹੀਂ ਮਿਲ ਸਕੀ। ਤਾਂ ਸਮੁੰਦਰ ਦੇ ਵਿੱਚ ਇਹਨਾਂ ਦੀ ਕਸ਼ਤੀ ਪਲਟ ਗਈ ਸੀ, ਜਿਸ ਸਮੇਂ ਡੋਂਕੀ ਲਾ ਕੇ ਇੰਗਲੈਂਡ ਜਾ ਰਹੇ ਸੀ ਔਰ ਫਰਾਂਸ ਦੇ ਵਿੱਚ ਇਹ ਹਾਦਸਾ ਵਾਪਰ ਜਾਂਦਾ ਹੈ, ਜਿੱਥੇ ਇਹਨਾਂ ਦੀ ਕਿਸ਼ਤੀ ਪਲਟ ਜਾਂਦੀ ਹੈ। ਦੱਸ ਦਈਏ ਕਿ ਅੱਸੀ ਲੋਕ ਇਸ ਕਿਸ਼ਤੀ ਦੇ ਵਿੱਚ ਸਵਾਰ ਸੀ ਔਰ ਇੱਕ ਅਕਤੂਬਰ ਨੂੰ ਇਹ ਫਰਾਂਸ ਤੋਂ ਕਿਸ਼ਤੀ ਦੇ ਰਾਹੀਂ ਇੰਗਲੈਂਡ ਜਾਣ ਦੀ ਕੋਸ਼ਿਸ਼ ਕਰ ਰਹੇ ਸੀ, ਜਿਸ ਦੌਰਾਨ ਇਹ ਹਾਦਸਾ ਵਾਪਰ ਜਾਂਦਾ ਹੈ। ਰਸਤੇ ਦੇ ਵਿੱਚ ਕਿਸ਼ਤੀ ਪਲਟ ਜਾਂਦੀ ਹੈ, ਜਿਸ ਤੋਂ ਬਾਅਦ ਹਫੜਾ ਤਫੜੀ ਉੱਥੇ ਮਚ ਜਾਂਦੀ ਹੈ ਔਰ ਤੁਰੰਤ ਉੱਥੇ ਜੋ ਲੋਕ ਨੇ ਉਹਨਾਂ ਨੂੰ ਬਚਾਇਆ ਜਾਂਦਾ। ਦੱਸਿਆ ਜਾਂਦਾ ਹੈ ਕਿ ਕਿਸ਼ਤੀ ਦੇ ਵਿੱਚ ਜਿੰਨੇ ਲੋਕ ਸਵਾਰ ਸੀ ਉਹਨਾਂ ਨੂੰ ਬਚਾ ਲਿਆ ਗਿਆ ਹੈ, ਪਰ ਅਰਵਿੰਦਰ ਦਾ ਕੋਈ ਖਬਰ ਨਹੀਂ ਮਿਲ ਸਕੀ, ਅਰਵਿੰਦਰ ਦਾ ਕੋਈ ਸੁਰਾਗ ਨਹੀਂ ਮਿਲਿਆ ਕਿ ਆਖਿਰ ਉਹ ਕਿੱਥੇ ਗਿਆ। ਤਾਂ ਦੋ ਅਕਤੂਬਰ ਨੂੰ ਜਦੋਂ ਇਸ ਘਟਨਾ ਬਾਰੇ ਕਪੂਰਥਲਾ ਦੇ ਪਿੰਡ ਚੌਹਾਨਾ ਦੇ ਵਿੱਚ ਪਤਾ ਲੱਗਾ, ਤਾਂ ਕਿਉਂਕਿ ਚੌਹਾਨਾ ਦਾ ਇੱਕ ਨੌਜਵਾਨ ਵੀ ਉਸੇ ਕਿਸ਼ਤੀ ਦੇ ਵਿੱਚ ਸਵਾਰ ਸੀ, ਤਾਂ ਉਹ ਫੋਨ ਕਰਕੇ ਉਸਦੇ ਵੱਲੋਂ ਜਾਣਕਾਰੀ ਦਿੱਤੀ ਜਾਂਦੀ ਹੈ ਕਿ ਅਰਵਿੰਦਰ ਦਾ ਕੋਈ ਪਤਾ ਨਹੀਂ ਲੱਗ ਲੱਗਿਆ। ਤਾਂ ਉਸ ਤੋਂ ਬਾਅਦ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟ ਜਾਂਦਾ ਹੈ, ਕਿਉਂਕਿ ਪਰਿਵਾਰ ਨੂੰ ਜਾਣਕਾਰੀ ਨਹੀਂ ਸੀ ਕਿ ਅਰਵਿੰਦਰ ਇਸ ਤਰੀਕੇ ਦੇ ਨਾਲ ਇੰਗਲੈਂਡ ਜਾਣ ਦੀ ਕੋਸ਼ਿਸ਼ ਕਰ ਰਿਹਾ ਹੈ। ਹਾਲਾਂਕਿ ਜਾਣਕਾਰੀ ਅਰਵਿੰਦਰ ਦੇ ਵੱਲੋਂ ਪਰਿਵਾਰ ਨੂੰ ਜ਼ਰੂਰ ਦਿੱਤੀ ਗਈ ਸੀ ਕਿ ਉਹ ਇੰਗਲੈਂਡ ਜਾਵੇਗਾ, ਪਰ ਕਿਸ਼ਤੀ ਰਾਹੀਂ ਡੋਂਕੀ ਲਾ ਕੇ ਜਾਵੇਗਾ, ਇਸ ਬਾਰੇ ਕੋਈ ਜਾਣਕਾਰੀ ਨਹੀਂ ਸੀ ਪਰਿਵਾਰ ਨੂੰ। ਔਰ ਪਰਿਵਾਰ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਂਦੀ ਹੈ ਜਦੋਂ ਉਹਨਾਂ ਨੂੰ ਇਸ ਗੱਲ ਦਾ ਪਤਾ ਲੱਗਦਾ ਹੈ ਕਿ ਅਰਵਿੰਦਰ ਸਮੁੰਦਰ ਦੇ ਵਿੱਚ ਲਾਪਤਾ ਹੋ ਗਿਆ। ਤਾਂ ਹਾਲਾਂਕਿ ਡੋਂਕੀ ਲਾਉਣ ਨੂੰ ਲੈ ਕੇ ਪਹਿਲਾਂ ਵੀ ਲੋਕਾਂ ਨੂੰ ਜਾਗਰੂਕ ਕੀਤਾ ਜਾਂਦਾ ਰਿਹਾ, ਕਿਉਂਕਿ ਜ਼ਿੰਦਗੀ ਤੇ ਮੌਤ ਦਾ ਸਵਾਲ ਹੋ ਜਾਂਦਾ ਹੈ। ਅਸੀਂ ਜ਼ਿੰਦਗੀ ਦੇ ਵਿੱਚ ਅੱਗੇ ਜ਼ਰੂਰ ਵਧਣਾ ਚਾਹੁੰਦੇ ਹਾਂ, ਆਪਣੀ ਜ਼ਿੰਦਗੀ ਦੇ ਵਿੱਚ ਹਰ ਕਿਸੇ ਦਾ ਸੁਪਨਾ ਹੁੰਦਾ ਹੈ ਕਿ ਇੱਕ ਵਧੀਆ ਜ਼ਿੰਦਗੀ ਲਈ ਵਧੀਆ ਦੇਸ਼ ਦੇ ਵਿੱਚ ਜਾਇਆ ਜਾਵੇ, ਪਰ ਇਸ ਤਰੀਕੇ ਦੇ ਜਦੋਂ ਦੋ ਨੰਬਰ ਦੇ ਰਸਤੇ ਅਪਣਾਏ ਜਾਂਦੇ ਨੇ, ਇਸ ਤਰੀਕੇ ਦੇ ਨਾਲ ਜਦੋਂ ਡੋਂਕੀ ਲਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਤਾਂ ਇਹ ਮੌਤ ਦੇ ਮੂੰਹ ਦੇ ਵਿੱਚ ਜਾਣ ਵਰਗਾ ਹੁੰਦਾ ਹੈ ਔਰ ਕਿਸੇ ਕਿਸ ਨੂੰ ਇਸ ਰਸਤੇ ਦੇ ਵਿੱਚ ਮੌਤ ਮਿਲਦੀ ਹੈ ਔਰ ਕਿਸੇ ਨੂੰ ਸਫਲਤਾ, ਇਹ ਕਹਿਣਾ ਬੜਾ ਮੁਸ਼ਕਲ ਹੁੰਦਾ ਹੈ। ਤਾਂ ਬੇਹੱਦ ਮੰਦਭਾਗੀ ਖਬਰ ਹੈ, ਪਿੰਡ ਪਟਨੂਰਾ ਲੁਬਾਣਾ ਦਾ ਰਹਿਣ ਵਾਲਾ ਅਰਵਿੰਦਰ ਜਿਸ ਕੀ ਡੋਂਕੀ ਲਾ ਕੇ ਫਰਾਂਸ ਤੋਂ ਇੰਗਲੈਂਡ ਜਾ ਰਿਹਾ ਸੀ, ਰਸਤੇ ਦੇ ਵਿੱਚ ਇਹਨਾਂ ਦੀ ਕਿਸ਼ਤੀ ਪਲਟ ਜਾਂਦੀ ਹੈ, ਜਿਸ ਦੇ ਵਿੱਚ ਅਰਵਿੰਦਰ ਦਾ ਹੁਣ ਤੱਕ ਕੋਈ ਸੁਰਾਗ ਨਹੀਂ ਮਿਲ ਸਕਿਆ। ਤਾਂ ਪਰਿਵਾਰ ਦਾ ਕਹਿਣਾ ਹੈ ਕਿ ਪੁਰਤਗਾਲ ਗਿਆ ਸੀ, ਅਠਾਰਾਂ ਮਈ ਨੂੰ ਵਰਕ ਵੀਜ਼ਾ ਦੇ ਉੱਤੇ ਪੁਰਤਗਾਲ ਪਹੁੰਚਦਾ ਹੈ, ਉੱਥੇ ਉੱਥੇ ਹੀ ਰਹਿੰਦਾ ਹੈ ਔਰ ਪੰਜ ਸਤੰਬਰ ਨੂੰ ਉਸਦੀ ਬਾਇਓਮੈਟ੍ਰਿਕ ਪ੍ਰਕਿਰਿਆ, ਜੋ ਕਿ ਯੂਰਪੀਅਨ ਦੇਸ਼ਾਂ ਦੇ ਵਿੱਚ ਹੁੰਦੀ ਹੈ ਤਾਂ ਉਹ ਵੀ ਪੂਰੀ ਹੋ ਗਈ ਸੀ, ਪਰ ਇਸ ਤੋਂ ਬਾਅਦ ਉਹ ਆਪਣੇ ਕੁਝ ਹੋਰ ਦੋਸਤਾਂ ਦੇ ਨਾਲ ਮਿਲ ਕੇ ਇੰਗਲੈਂਡ ਜਾਣ ਦਾ ਪਲਾਨ ਬਣਾਉਂਦਾ ਹੈ ਔਰ ਆਪਣੇ ਪਰਿਵਾਰ ਨੂੰ ਵੀ ਇਸ ਬਾਰੇ ਦੱਸਣ ਦੀ ਕੋਸ਼ਿਸ਼ ਕਰਦਾ। ਸਭ ਤੋਂ ਪਹਿਲਾਂ ਇਹਨਾਂ ਦੇ ਵੱਲੋਂ ਇੱਕ ਟਰੱਕ ਰਾਹੀਂ ਇੰਗਲੈਂਡ ਜਾਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਟਰੱਕ ਡਰਾਈਵਰ ਦੇ ਵੱਲੋਂ ਇਨਕਾਰ ਕਰ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਇਹ ਪਲਾਨ ਬਣਾਉਂਦੇ ਨੇ ਕਿ ਕਿਸ਼ਤੀ ਤੇ ਸਵਾਰ ਹੋ ਕੇ ਇੰਗਲੈਂਡ ਜਾਵਾਂਗੇ ਔਰ ਇਹ ਰਸਤਾ ਉਹਨਾਂ ਨੂੰ ਲੱਗਾ ਕਿ ਉਸ ਦੇ ਨਾਲੋਂ ਸੌਖਾ ਹੋਵੇਗਾ, ਇਸ ਰਸਤੇ ਦੇ ਵਿੱਚ ਜੋਖਮ ਘੱਟ ਹੋਵੇਗਾ, ਪਰ ਨਹੀਂ ਪਤਾ ਸੀ ਕਿ ਇਸ ਤਰੀਕੇ ਦਾ ਹਾਦਸਾ ਰਸਤੇ ਦੇ ਵਿੱਚ ਵਾਪਰ ਜਾਵੇਗਾ ਔਰ ਇਹ ਨੌਜਵਾਨ ਮੁੰਡਾ, ਜਿਸ ਦੀ ਉਮਰ ਉਨੱਤੀ ਸਾਲ ਦੇ ਕਰੀਬ ਦੱਸੀ ਜਾ ਰਹੀ ਹੈ, ਤਾਂ ਲਾਪਤਾ ਹੋ ਗਿਆ ਹੈ। ਇੰਗਲੈਂਡ ਜਾਂਦੇ ਰਸਤੇ ਦੇ ਵਿੱਚ ਇਹਨਾਂ ਦੀ ਕਿਸ਼ਤੀ ਡੁੱਬ ਜਾਂਦੀ ਹੈ, ਜਿਸ ਦੇ ਵਿੱਚ ਅਰਵਿੰਦਰ ਦਾ ਕੋਈ ਸੁਰਾਗ ਹੁਣ ਤੱਕ ਨਹੀਂ ਮਿਲ ਸਕਿਆ। ਜਦੋਂ ਪਰਿਵਾਰ ਨੂੰ ਇਹ ਖਬਰ ਮਿਲਦੀ ਹੈ ਤਾਂ ਪਰਿਵਾਰ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਂਦੀ ਹੈ। ਪਰਿਵਾਰ ਦੇ ਵੱਲੋਂ ਲਗਾਤਾਰ ਗੁਹਾਰ ਲਗਾਈ ਜਾ ਰਹੀ ਹੈ ਕਿ ਉਹਨਾਂ ਦੇ ਬੇਟੇ ਦਾ ਕੋਈ ਥਹੁ ਪਤਾ ਲਗਾਇਆ ਜਾਵੇ, ਉੱਥੇ ਦੀਆਂ ਸਰਕਾਰਾਂ ਤੱਕ ਇਹ ਗੱਲ ਪਹੁੰਚਾਈ ਜਾਵੇ ਔਰ ਪਤਾ ਲਗਾਇਆ ਜਾਵੇ ਕਿ ਆਖਿਰ ਉਹਨਾਂ ਦਾ ਬੱਚਾ ਗਿਆ ਕਿੱਥੇ। ਪਰ ਇਹ ਬੇਹੱਦ ਮੰਦਭਾਗੀ ਖਬਰ ਹੈ। ਨੌਜਵਾਨ ਮੁੰਡਾ ਜੋ ਕਿ ਜਲੰਧਰ ਦਾ ਰਹਿਣ ਵਾਲਾ ਹੈ ਔਰ ਫਰਾਂਸ ਤੋਂ ਇੰਗਲੈਂਡ ਡੌਂਕੀ ਲਗਾ ਕੇ ਜਾ ਰਿਹਾ ਸੀ, ਰਸਤੇ ਦੇ ਵਿੱਚ ਕਿਸ਼ਤੀ ਪਲਟ ਗਈ ਔਰ ਪਟਨੂਰਾ ਲੁਬਾਣਾ ਦਾ ਰਹਿਣ ਵਾਲਾ ਇਹ ਮੁੰਡਾ ਲਾਪਤਾ ਦੱਸਿਆ ਜਾ ਰਿਹਾ ਹੈ।